ਇਹ ਆ ਜੀ, ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਹਰਿਦੁਆਰ ਦਾ ਤੱਕ ਦੀ ਜਰਨੀ, ਤੇ ਹੁਣ ਦੁਬਾਰਾ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਤੇ ਪਿਛਲੀ ਵੀਡੀਓ ਇੱਥੇ ਹੀ ਖਤਮ ਕੀਤੀ ਸੀਗੀ ਤੇ ਇਸ ਵੀਡੀਓ ਨੂੰ ਵੀ ਇੱਥੇ ਸ਼ੁਰੂਆਤ ਕਰ ਰਿਹਾ ਮੈਂ ਸਟੇਸ਼ਨ ਦੇ ਉੱਤੇ ਹਰਿਦੁਆਰ। ਅੱਜ ਤੁਹਾਨੂੰ ਹਰਿਦੁਆਰ ਦਾ ਝਾਕਾ ਬਾਕਾ ਦਿਖਾਉਂਦੇ ਆ, ਉਸ ਤੋਂ ਬਾਅਦ ਰਿਸ਼ੀਕੇਸ਼ ਤੱਕ ਜਾਂਦੇ ਆ ਤੇ ਇਸ ਵੀਡੀਓ 'ਚ ਦੱਸਦੇ ਆ। ਤੇ ਬੱਦਲ ਦਾ ਵੀ ਬਹੁਤ ਮਾਹੌਲ ਖਰਾਬ ਹੋਇਆ ਪਿਆ ਉੱਤੇ ਤੇ ਬਹੁਤ ਗਰਜ ਨਾਲ ਜਿਹੜਾ ਡਰਾ ਰਿਹਾ ਸਾਨੂੰ, ਤੇ ਪਤਾ ਨਹੀਂ ਹੁਣ ਦੇਖਦੇ ਆ ਬਾਰਿਸ਼ ਦੇ ਨਾਲ ਸਵਾਗਤ ਹੁੰਦਾ ਜਾਂ ਨਹੀਂ ਹੁੰਦਾ। ਤੇ ਚੱਲਦੇ ਆ ਇੱਥੋਂ। ਇਹ ਆ ਜੀ ਹਰਿਦੁਆਰ। ਜੁੜੇ ਰਹੋ ਇਸ ਸੀਰੀਜ਼ ਦੇ ਵਿੱਚ, ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਸਟੇਸ਼ਨ ਦੇ ਬਾਹਰ ਸ਼ਿਵ ਭਗਵਾਨ ਦੀ ਮੂਰਤੀ, ਉਸ ਪਾਸੇ ਵੀ ਇੱਕ ਮੂਰਤੀ ਹੈ ਸ਼ਿਵ ਭਗਵਾਨ ਦੀ। ਹੁਣ ਇੱਥੋਂ ਬਾਹਰ ਨਿਕਲਦੇ ਆ ਤੇ ਇਸ ਪਾਸੇ ਆ ਗਿਆ ਇੱਕ ਰੈਸਟੋਰੈਂਟ। ਦੇਖੋ ਕਿੱਡਾ ਸੋਹਣਾ ਰੈਸਟੋਰੈਂਟ ਆ ਜਿਹੜਾ ਸਟੇਸ਼ਨ ਦੇ ਉੱਪਰ ਹੀ ਬਣਿਆ ਵਾ। ਲਿਖਿਆ ਵਾ ਕਪਾਸਾ ਰੇਲ ਕੋਚ ਰੈਸਟੋਰੈਂਟ। ਬਹੁਤ ਸੋਹਣਾ ਰੈਸਟੋਰੈਂਟ ਹੈ ਵੀ। ਤੇ ਹੁਣ ਇੱਥੋਂ ਅਸੀਂ ਇੱਧਰ ਨੂੰ ਬਾਹਰ ਨਿਕਲਦੇ ਹਾਂ। ਲਓ ਜੀ, ਬਾਹਰ ਸਟੇਸ਼ਨ ਤੋਂ ਨਿਕਲ ਆਏ ਆ ਤੇ ਆਟੋਆਂ ਦੀ ਟੀ ਟੀ ਪੀ ਪੀ ਚੈਂ ਚੈਂ ਬਹੁਤ ਜ਼ਿਆਦਾ ਵਾ। ਤੇ ਇਹ ਜਿਹੜਾ ਪਹਿਲਾ ਚੌਂਕ ਆ, ਇਹ ਸਟੇਸ਼ਨ ਤੋਂ ਬਾਹਰ ਨਿਕਲਦੇ ਆ ਤੇ ਹਰ ਕੀ ਪੌੜੀ ਪਹਿਲੇ ਚੱਲਦੇ ਆ। ਤੇ ਹਰਿਦੁਆਰ 'ਚ ਬਹੁਤ ਜ਼ਿਆਦਾ ਜਿਹੜਾ ਭੀੜ ਭੜੱਕੇ ਵਾਲਾ ਸ਼ਹਿਰ ਹੈ। ਇਹ ਆ ਕੁਝ ਬਾਜ਼ਾਰ ਦਾ ਝਾਕਾ ਬਾਕਾ, ਤੇ ਬਾਕੀ ਇੱਥੇ ਹਰਿਦੁਆਰ ਥੋੜਾ ਜਿਹਾ ਸੈਰ ਸਪਾਟਾ ਕਰਕੇ, ਘੁੰਮ ਕੇ ਤੇ ਫਿਰ ਚੱਲਦੇ ਆ ਇੱਥੋਂ ਰਿਸ਼ੀਕੇਸ਼। ਤੇ ਕਾਫੀ ਭੀੜ ਭੜੱਕੇ ਵਾਲਾ ਸ਼ਹਿਰ ਹੈ ਵੀ ਹਰਿਦੁਆਰ। ਲਓ ਜੀ, ਆਟੋ ਛੱਡ ਦਿੱਤਾ ਸੀ ਹੁਣ ਤੇ ਇੱਥੋਂ ਹੁਣ ਪੈਦਲ ਅੰਦਰ ਜਾਵਾਂਗੇ। ਤੇ ਬਾਰਿਸ਼ ਨੇ ਵੀ ਸਟਾਰਟ ਕਰ ਲਿਆ ਆਪਣੇ ਆਪ ਨੂੰ, ਬਾਰਿਸ਼ ਵੀ ਆ ਗਈ ਆ। ਬਾਕੀ ਦੇਖਦੇ ਆ ਕੀ ਰਹਿੰਦਾ ਵਾ ਹੁਣ, ਬਾਰਿਸ਼ ਘੁੰਮਣ ਦਿੰਦੀ ਆ ਕਿ ਨਹੀਂ ਘੁੰਮਣ ਦਿੰਦੀ। ਤੇ ਇਸ ਪਾਸੇ ਸਾਨੂੰ ਰਿਸ਼ੀਕੇਸ਼ ਨੂੰ ਆਟੋ ਮਿਲ ਜਾਏਗਾ ਤੇ ਰਿਸ਼ੀਕੇਸ਼ ਨੂੰ ਵੀ ਜਾਵਾਂਗੇ। ਚਲੋ ਜੀ, ਸਭ ਤੋਂ ਪਹਿਲਾਂ ਗਿੱਲ ਸਾਹਿਬ ਕਹਿ ਰਹੇ ਨੇ ਵੀ ਚਾਹ ਪੀਏ, ਚਾਹ ਪੀ ਕੇ ਤੇ ਫਿਰ ਅੱਗੇ ਨਿਕਲਦੇ ਆ।
ਇਹ ਅਜੇ ਕੁੱਲੜ ਵਾਲੀ ਚਾਹ ਪੀਂਦੇ ਆ ਤੇ ਬਾਹਰ ਬਾਰਿਸ਼ ਵੀ ਆ ਗਈ ਆ ਤੇ ਬਾਰਿਸ਼ ਚੋਂ ਘੜੀ ਬੈਠਦੇ ਆ ਇੱਥੇ। ਲਓ ਜੀ ਗਿੱਲ ਸਾਹਿਬ, ਬਾਰਿਸ਼ ਨੇ ਪੂਰਾ ਸਵਾਗਤ ਕੀਤਾ ਸਾਡਾ।
ਪੂਰਾ ਜੀ, ਅੱਧਾ ਪੌਣਾ ਘੰਟਾ
ਤੇ ਅੱਧਾ ਪੌਣਾ ਘੰਟਾ ਡਟ ਕੇ ਬਾਰਿਸ਼ ਪਈ ਆ ਤੇ ਹੁਣ ਅਸੀਂ ਇਹ ਹਰ ਕੀ ਪੌੜੀ ਵੱਲ ਜਾ ਰਹੇ ਆ। ਇਹ ਜਿਹੜੀ ਗੰਗਾ ਨਦੀ ਦੀ ਨਾ ਸਫਾਈ ਹੋ ਰਹੀ ਆ, ਹੁਣ ਸਾਫ਼ ਹੋ ਰਹੀ ਆ। ਦੀਵਾਲੀ ਤੇ ਕਹਿੰਦੇ ਪਾਣੀ ਜਿਹੜਾ ਗੰਗਾ ਦੇ ਵਿੱਚ ਬਿਲਕੁਲ ਸਾਫ਼ ਹੁੰਦਾ ਵਾ। ਤੇ ਹੁਣ ਉਧਰ ਚੱਲਦੇ ਆ, ਥੋੜਾ ਥੋੜਾ ਭਿੱਜ ਰਹੇ ਆ ਅਸੀਂ ਵੀ। ਪਹਿਲੇ ਬੈਗ ਜਮ੍ਹਾਂ ਕਰਾਉਨੇ ਆ ਤੇ ਫਿਰ ਦੇਖਦੇ ਆ ਤੇ ਫਿਰ ਇੱਥੋਂ ਰਿਸ਼ੀਕੇਸ਼ ਵਾਲੇ ਪਾਸੇ ਨੂੰ ਜਾਵਾਂਗੇ। ਲਓ ਜੀ, ਦੂਸਰੇ ਪਾਸੇ ਆ ਗਏ ਆ ਪੁਲ ਦੇ। ਬਾਰਿਸ਼ ਦੇਖ ਲਓ, ਹਲੇ ਵੀ ਬਾਰਿਸ਼ ਪਈ ਜਾ ਰਹੀ ਆ। ਥੋੜਾ ਜਲਦੀ ਜਲਦੀ ਪਹਿਲੇ ਬੈਗ ਰੱਖਾਂਗੇ ਕਿਤੇ ਸੁੱਕੇ ਜਗ੍ਹਾ ਤੇ ਤੇ ਫਿਰ ਰੇਨਕੋਟ ਪਾਵਾਂਗੇ। ਤੇ ਆਉਂਦੇ ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਦਾ ਦਰਬਾਰ ਸਾਹਿਬ ਵੀ ਦਿਖਾਉਂਦੇ ਆ, ਪਿੱਛੇ ਰਹਿ ਗਿਆ ਉਹ। ਪਹਿਲੇ ਅਸੀਂ ਬੈਗ ਰੱਖੀਏ, ਬੈਗ ਰੱਖਣੇ ਜ਼ਰੂਰੀ ਨੇ ਸਭ ਤੋਂ ਪਹਿਲੇ। ਤੇ ਤਕਰੀਬਨ ਮੈਂ ਪਹਿਲੇ ਇੱਥੇ ਤਕਰੀਬਨ ਕੋਈ ਸੰਨ 2001 ਦੇ ਕਰੀਬ ਇੱਥੇ ਆਇਆ ਸੀਗਾ ਪਹਿਲੇ, ਤੇ ਹੁਣ 2025 ਚ ਆਇਆ। ਬੈਗ ਕਰਵਾਤੇ ਜੀ ਜਮ੍ਹਾਂ ਤੇ ਦੇਖ ਲਓ ਰੇਨਕੋਟ ਜਿਹੜਾ ਸਾਰਿਆਂ ਨੇ ਪਾ ਲਿਆ, ਰੇਨਕੋਟ ਮੈਂ ਵੀ ਪਾ ਲਿਆ ਵਾ। ਤੇ ਬਾਰਿਸ਼ ਦੇ ਵਿੱਚ ਥੋੜਾ ਦੇਖਦੇ ਆ ਘੁੰਮ ਕੇ ਤੇ ਫਿਰ ਇੱਥੋਂ ਰਿਸ਼ੀਕੇਸ਼ ਨੂੰ ਨਿਕਲਾਂਗੇ। ਇਹ ਹੈ ਜੀ ਹਰ ਕੀ ਪੌੜੀ। ਤੇ ਹੁਣ ਬਾਰਿਸ਼ ਕਰਕੇ ਜਿਹੜਾ ਵਾ ਉਹ ਇੱਥੇ ਭੀੜ ਵੀ ਘੱਟ ਆ ਹੁਣ, ਤੇ ਪਾਣੀ ਦੇ ਚਿਪ ਚਿਪ ਜਿਹੜੀ ਥੱਲੇ ਹੋ ਰਹੀ ਆ ਹੁਣ। ਇੱਧਰ ਵੀ ਵੇਖ ਲਓ, ਭਾਈ ਸਾਹਿਬ ਬੈਠੇ ਆ ਇੱਧਰ, ਤੇ ਬਹੁਤ ਹੀ ਰੌਣਕ ਰਹਿੰਦੀ ਹੈ ਇੱਥੇ। ਦੇਖੋ ਇਸ਼ਨਾਨ ਕਰ ਰਹੀਆਂ ਨੇ ਇੱਥੇ ਸੰਗਤਾਂ, ਤੇ ਇਹਦੀ ਗੰਗਾ ਦੀ ਜਿਹੜੀ ਆ ਸਫਾਈ ਵੀ ਜਿਹੜੀ ਆ ਬੜੀ ਵੱਡੇ ਪੱਧਰ ਤੇ ਚੱਲ ਰਹੀ ਹੈ। ਤੇ ਇੱਕ ਪਾਸੇ ਪਾਣੀ ਰੋਕ ਕੇ ਦੂਜੇ ਪਾਸੇ ਨੂੰ ਪਾਣੀ ਕੱਢ ਕੇ ਤੇ ਫਿਰ ਇਹਦੀ ਸਫਾਈ ਜਿਹੜੀ ਆ ਉਹ ਚੱਲ ਰਹੀ ਹੈ। ਇਹ ਆ ਗਿਆ ਜੀ ਗੰਗਾ ਨਦੀ। ਇਹ ਦੇਖੋ ਇਧਰੋਂ ਦੀ ਸੰਗਤਾਂ ਇਸ਼ਨਾਨ ਇੱਧਰ ਕਰਦੀਆਂ ਪਈਆਂ ਨੇ। ਇਹ ਆ ਜੀ ਹਰ ਕੀ ਪੌੜੀ। ਤੇ ਮੀਂਹ ਦਾ ਮਾਹੌਲ ਜਿਹੜਾ ਪੂਰਾ ਭਖਿਆ ਪਿਆ। ਉਹ ਜੋੜੇ ਵੀ ਜਮ੍ਹਾਂ ਕਰਾਏ ਆ ਤੇ ਦੂਜੇ ਪਾਸੇ ਥੱਲੇ ਉੱਤਰ ਕੇ ਆ ਗਏ ਆ, ਜੋੜੇ ਇੱਧਰ ਜਮ੍ਹਾਂ ਹੋਏ ਆ। ਤੇ ਇਸ ਹੁਣ ਬਾਰਿਸ਼ ਜਿਹੜੀ ਹਾਲੇ ਵੀ ਬਹੁਤ ਪੈ ਰਹੀ ਆ। ਤੇ ਇਸ ਪਾਸੇ ਹੁਣ ਗੰਗਾ ਆਰਤੀ ਕਹਿੰਦੇ ਜਿਹੜੀ ਹੈ ਇੱਥੇ 7:30 ਹੁੰਦੀ ਹੈ, ਬਹੁਤ ਲੇਟ ਹੁੰਦੀ ਹੈ ਗੰਗਾ ਆਰਤੀ। ਤੇ ਜਿਹੜਾ ਇਹਦਾ ਗੰਗਾ ਨਦੀ ਦਾ ਪਾਣੀ ਹੈ ਨਾ, ਉਹ ਦੂਸਰੀ ਸਾਈਡ ਤੇ ਬੰਨ ਕੇ ਤੇ ਪਰੇ ਪਰੇ ਕੱਢਿਆ ਹੋਇਆ, ਤੇ ਇਸ ਪਾਸੇ ਜਿਹੜੀ ਇਹਦੀ ਸਫਾਈ ਚੱਲਦੀ ਪਈ ਹੈ ਗੰਗਾ ਦੀ। ਇਸ ਪਾਸੇ ਬਿਲਕੁਲ ਥੋੜਾ ਜਿਹਾ ਪਾਣੀ ਲਿਆਂਦਾ ਹੋਇਆ ਵਾ ਤੇ ਉਸ ਪਾਸੇ ਸਫਾਈ ਚੱਲਦੀ ਪਈ ਹੈ, ਬਾਹਰੋਂ ਬਾਹਰ ਪਾਣੀ ਜਿਹੜਾ ਉਹ ਕੱਢਿਆ ਹੋਇਆ ਵਾ। ਤੇ ਕਹਿੰਦੇ ਦੀਵਾਲੀ ਤੱਕ ਇਹਨੂੰ ਬਿਲਕੁਲ ਸਾਫ਼ ਕਰਨਾ ਇਸ ਗੰਗਾ ਨੂੰ ਇਸ ਪਾਸੇ। ਇਹ ਆ ਜੀ ਸਾਰੇ ਘਾਟ ਬਣੇ ਹੋਏ ਆ ਇੱਥੇ, ਜਿੰਨੇ ਵੀ ਆ ਪੰਡਤ ਜਿਹੜੇ ਆ ਉਹ ਇੱਥੇ ਪੂਜਾ ਕਰਦੇ ਨੇ, ਫੁੱਲ ਪ੍ਰਵਾਹੁਣ ਆਉਂਦੇ ਨੇ ਤੇ ਉਹਨਾਂ ਦੀ ਪੂਜਾ ਜਿਹੜੀ ਆ ਇੱਥੇ ਕੀਤੀ ਜਾਂਦੀ ਹੈ।
ਥੋੜ੍ਹਾ ਜਿਹਾ ਥੱਲੇ ਜਾਂਦਾ ਮੈਂ ਤੇ ਇੱਧਰ ਵੀ ਦੇਖ ਲਓ, ਹੁਣ ਹਵਾ ਤੇਜ਼ ਹੋ ਗਈ ਆ, ਹਵਾ ਕੁਛ ਜ਼ਿਆਦਾ ਤੇਜ਼ ਆ ਹੁਣ। ਇੱਥੇ ਜਿਹੜੀ ਆ ਉਹ ਸਭ ਪੂਜਾ ਜਿਹੜੀ ਆ ਇੱਥੇ ਹੁੰਦੀ ਪਈ ਆ, ਇੱਧਰ ਹਵਨ ਹੁੰਦੇ ਪਏ ਆ, ਇਸ ਪਾਸੇ ਇਸ਼ਨਾਨ ਵੀ ਹੁੰਦਾ ਪਿਆ ਵਾ, ਸੰਗਤਾਂ ਇਸ਼ਨਾਨ ਵੀ ਕਰਦੀਆਂ ਪਈਆਂ ਨੇ। ਇਹ ਆ ਜੀ ਹਰ ਕੀ ਪੌੜੀ। ਤੇ ਜਾਂਦੇ ਜਾਂਦੇ ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਦਾ ਸਥਾਨ ਵੀ ਜਿਹੜਾ ਉਹ ਦਿਖਾ ਕੇ ਜਾਂਦਾ ਮੈਂ। ਇਹ ਹੋ ਰਿਹਾ ਜੀ ਇੱਧਰ ਗੰਗਾ ਇਸ਼ਨਾਨ, ਇਹ ਆ ਜੀ ਗੰਗਾ ਇਸ਼ਨਾਨ। ਉਧਰ ਦੂਰ ਤੱਕ ਸੰਗਤਾਂ ਜਿਹੜੀਆਂ ਨੇ ਦੂਸਰੇ ਪਾਸੇ ਪੁਲ ਦੇ ਉੱਤੋਂ ਦੀ ਆਈਆਂ ਹੋਈਆਂ ਨੇ ਉਸ ਪਾਸੇ। ਇਹ ਗੰਗਾ ਮੰਦਿਰ ਬਣਿਆ ਹੋਇਆ ਜੀ, ਇਹ ਵਾਲਾ ਪ੍ਰਾਚੀਨ ਸ਼੍ਰੀ ਗੰਗਾ ਜੀ ਰਾਜਾ ਭਗੀਰਥ ਜੀ, ਰਾਜਾ ਭਗੀਰਥੀ ਨੇ ਜਿਹੜੀ ਆ ਗੰਗਾ ਨਦੀ ਲਿਆਂਦੀ ਸੀਗੀ। ਇਹ ਆ ਜੀ ਕਲੌਕ ਟਾਵਰ ਜਿਹੜਾ ਹਰਿਦੁਆਰ, ਤੇ ਤੁਸੀਂ ਟਾਇਲ ਦੇਖ ਲਓ ਕਿੰਨੀ ਸੋਹਣੀ ਟਾਇਲ ਜਿਹੜੀ ਆ ਇਹਦੇ ਉੱਤੇ ਲੱਗੀ ਹੋਈ ਆ ਤੇ ਕਿੰਨਾ ਸੋਹਣਾ ਸਜਾਵਟ ਕੀਤੀ ਹੋਈ ਆ ਤੇ ਕਲੌਕ ਟਾਵਰ ਆ ਇਹ। ਤੇ ਇਹ ਬਿਲਕੁਲ ਨਦੀ ਦੇ ਦੂਸਰੇ ਬੰਨੇ ਆ, ਛੋਟੀ ਜਿਹੀ ਨਦੀ ਦੇ, ਜਿੱਥੇ ਸੰਗਤਾਂ ਜਿਹੜੀਆਂ ਇਸ਼ਨਾਨ ਕਰਦੀਆਂ ਪਈਆਂ ਨੇ। ਤੇ ਬੱਦਲ ਜਿਹੜਾ ਥੋੜ੍ਹਾ ਜਿਹਾ ਬਾਰਿਸ਼ ਘਟੀ ਆ, ਹੁਣ ਇੱਥੋਂ ਹੌਲੀ ਹੌਲੀ ਨਿਕਲਦੇ ਆ ਤੇ ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਦੇ ਸਥਾਨ ਦੇ ਵੀ ਦਰਸ਼ਨ ਕਰਵਾ ਕੇ ਤੇ ਫਿਰ ਅੱਗੇ ਵੱਧਦੇ ਆ ਰਿਸ਼ੀਕੇਸ਼ ਵੱਲ ਨੂੰ। ਟਾਈਮ ਹੋ ਗਿਆ ਜੀ 4:30 ਵਜੇ ਦਾ ਸ਼ਾਮ ਦਾ। ਤੇ ਵੱਖ-ਵੱਖ ਥਾਵਾਂ ਤੇ ਨਾ ਇੱਥੇ ਘਾਟ ਦੇ ਉੱਤੇ ਧਰਮਸ਼ਾਲਾਵਾਂ ਬਣੀਆਂ ਨੇ, ਧਰਮਸ਼ਾਲਾ ਬਣੀ ਰਹਿਣ ਵਾਸਤੇ। ਫਿਰ ਅਸੀਂ ਉੱਧਰੋਂ ਜਿੱਧਰੋਂ ਗਏ ਆ ਵਾਪਸੀ ਆ ਗਏ ਆ। ਹੁਣ ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਦੇ, ਜਿੱਥੇ ਗੁਰੂ ਨਾਨਕ ਸਾਹਿਬ ਜੀ ਆਏ ਨੇ, ਉਸ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਆ। ਅੰਦਰ ਦੇਖਦੇ ਆ ਜਾਣ ਦਿੰਦੇ ਆ ਕਿ ਨਹੀਂ, ਜੇ ਨਹੀਂ ਤਾਂ ਬਾਹਰੋਂ ਤੇ ਤੁਹਾਨੂੰ ਦਰਸ਼ਨ ਕਰਾਵਾਂਗਾ ਜ਼ਰੂਰੀ, ਕਿਉਂਕਿ ਜਾਂਦੇ ਅਸੀਂ ਦੇਖ ਕੇ ਗਏ ਆ। ਇਹ ਆ ਗਿਆ ਜੀ ਉਹ ਪ੍ਰਾਚੀਨ ਲੰਗਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਉੱਤੇ ਅੰਨ ਛੇਤਰ ਭੰਡਾਰ। ਇਹ ਆ ਗਿਆ ਜੀ ਗੁਰਦੁਆਰਾ ਸਾਹਿਬ, ਸਾਹਮਣੇ ਤੁਸੀਂ ਦੇਖ ਸਕਦੇ ਹੋ ਮਹਾਰਾਜ ਦਾ ਪ੍ਰਕਾਸ਼ ਅੰਦਰ ਤੇ ਮਹਾਰਾਜ ਦਾ ਪ੍ਰਕਾਸ਼ ਸਥਾਨ ਅੰਦਰ। ਤੇ ਮੱਥਾ ਟੇਕ ਕੇ ਫਿਰ ਬਾਹਰ ਆਉਂਦੇ ਹਾਂ ਅਸੀਂ ਤੇ ਫਿਰ ਨਿਕਲਦੇ ਹਾਂ ਅਗਲੇ ਪਾਸੇ ਨੂੰ।
ਚਲੋ ਜੀ, ਬਾਰਿਸ਼ ਫੇਰ ਤੇਜ਼ ਹੋ ਗਈ ਆ ਤੇ ਹੁਣ ਆਪਾਂ ਇੱਥੋਂ ਰਿਸ਼ੀਕੇਸ਼ ਲਈ ਕੋਈ ਨਾ ਕੋਈ ਗੱਡੀ ਜਾਂ ਆਟੋ ਲਈਏ ਤੇ ਰਿਸ਼ੀਕੇਸ਼ ਚੱਲੀਏ। ਉੱਥੇ ਪਹੁੰਚੀਏ, ਨਹੀਂ ਤੇ ਸਾਡੇ ਬੈਗ ਸਾਰੇ ਭਿੱਜ ਜਾਣੇ। ਸਾਹਮਣੇ ਸਾਨੂੰ ਆਟੋ ਮਿਲ ਜਾਏਗਾ। ਹੁਣ ਅਸੀਂ ਇੱਥੋਂ ਨਿਕਲਦੇ ਹਾਂ। ਲਓ ਜੀ, ਪਹੁੰਚ ਗਏ ਆਖਰਕਾਰ। ਸ਼ਾਮ ਨੂੰ ਹਨੇਰਾ ਹੋ ਗਿਆ ਵਾ ਤੇ ਹਰਿਦੁਆਰ ਤੋਂ ਗੁਰਦੁਆਰਾ ਸਾਹਿਬ ਰਿਸ਼ੀਕੇਸ਼। ਤੇ ਹੁਣ ਇੱਥੇ ਰੁਕਦੇ ਆ। ਬਾਰਿਸ਼ ਹੁਣ ਵੀ ਦੇਖ ਲਓ ਤੁਸੀਂ, ਬਹੁਤ ਪੈ ਰਹੀ ਆ, ਬਹੁਤ ਤੇਜ਼ੀ ਨਾਲ ਬਾਰਿਸ਼ ਪੈ ਰਹੀ ਆ। ਸਾਹਮਣੇ ਆ ਗਿਆ ਜੀ ਗੁਰਦੁਆਰਾ ਸਾਹਿਬ। ਹੁਣ ਇੱਥੋਂ ਪਹਿਲੇ ਪਤਾ ਕਰਦੇ ਆ ਰੂਮ ਦਾ ਤੇ ਫਿਰ ਅਗਲੇ ਚਾਲੇ ਮਾਰਦੇ ਆ। ਟਾਈਮ ਤੇ ਰਾਤ ਦੇ ਵੱਜ ਗਏ ਨੇ ਜੀ 8 ਤੇ ਆ ਕੇ ਸਭ ਤੋਂ ਪਹਿਲੇ ਤੇ ਰੂਮ ਲਿਆ ਅਸੀਂ ਤੇ ਗੱਡੀ ਦੀ ਬੁਕਿੰਗ ਕਰਾਈ। ਤੇ ਇਸ ਪਾਸੇ ਰੂਮ ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਅੰਦਰ ਆਉਂਦਿਆਂ ਹੀ ਖੱਬੇ ਪਾਸੇ ਆ ਕੇ ਇਹ ਆ ਜੀ ਆਫਿਸ, ਤੇ ਆਫਿਸ ਦੇ ਨਾਲ ਹੀ 1 ਨੰਬਰ ਤੇ 2 ਨੰਬਰ। ਇੱਥੋਂ ਤੁਸੀਂ ਆ ਕੇ ਰੂਮ ਲੈ ਸਕਦੇ ਹੋ ਤੇ ਰੂਮ ਦੀ ਬੁਕਿੰਗ ਕਰਾ ਸਕਦੇ ਹੋ। ਤੇ ਇੱਧਰ ਦਰਬਾਰ ਸਾਹਿਬ ਜਾਣ ਦਾ ਉੱਪਰ ਰਸਤਾ ਹੈਗਾ ਤੇ ਦੂਸਰੇ ਪਾਸਿਓਂ ਦੀ ਵੀ ਰਸਤਾ ਹੈਗਾ, ਇਸ ਪਾਸਿਓਂ ਦੀ ਉੱਪਰੋਂ ਦੀ ਵੀ ਰਸਤਾ। ਇੱਥੇ ਆ ਕੇ ਤੁਸੀਂ ਆਪਣਾ ਰਜਿਸਟ੍ਰੇਸ਼ਨ ਜ਼ਰੂਰ ਕਰਾਉਣੀ ਹੈ। ਜਿਸ ਤਰ੍ਹਾਂ ਤੁਸੀਂ ਹੇਮਕੁੰਟ ਸਾਹਿਬ ਜਾਣਾ, ਇੱਥੇ ਰਜਿਸਟ੍ਰੇਸ਼ਨ ਜ਼ਰੂਰ ਕਰਾਉਣੀ ਆ। ਇਹ ਉਹ ਕਾਊਂਟਰ ਆ, ਇੱਥੇ ਤੁਸੀਂ ਰਜਿਸਟ੍ਰੇਸ਼ਨ ਕਰਵਾ ਕੇ ਤੇ ਫਿਰ ਅੱਗੇ ਜਾਣਾ ਵਾ ਤੁਸੀਂ ਹੇਮਕੁੰਟ ਸਾਹਿਬ। ਤੇ ਇੱਧਰ ਪਾਸੇ ਆ ਜਾਓ ਤੁਸੀਂ, ਇਸ ਪਾਸੇ ਆ ਜਾਓ ਤੁਸੀਂ। ਇੱਥੇ ਵੀ ਹਰ ਤਰ੍ਹਾਂ ਦਾ ਜਿਹੜਾ ਸਟੈਚੂ ਆ ਉਹ ਲਗਾਇਆ ਹੋਇਆ ਵਾ। ਦੇਖੋ ਕਿੰਨੀ ਸੋਹਣੀ ਚੀਜ਼ ਆ, ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣਦੇ ਹੋਏ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਉਸ ਤੋਂ ਆ ਜਾਓ ਤੁਸੀਂ ਅੱਗੇ, ਭਾਈ ਮਨੀ ਸਿੰਘ ਜੀ ਬੰਦ ਬੰਦ ਕਟਵਾ ਰਹੇ ਨੇ। ਇਧਰ ਆ ਗਏ ਜੀ ਸ਼ਹੀਦ ਭਾਈ ਤਾਰੂ ਸਿੰਘ ਜੀ। ਇਸ ਪਾਸੇ ਚਰਖੜੀਆਂ ਤੇ ਜਿਹੜੇ ਚਾੜ੍ਹੇ ਸੀਗੇ ਸਿੰਘ। ਉਸ ਤੋਂ ਬਾਅਦ ਭਾਈ ਮਤੀ ਦਾਸ ਜੀ। ਤੇ ਇੱਧਰ ਆ ਜਾਓ ਜੀ ਭਾਈ ਦਿਆਲਾ ਜੀ, ਦੇਗ ਵਿੱਚ ਉਬਾਲਿਆ ਸੀਗਾ ਇਹਨਾਂ ਨੂੰ।
ਇਹ ਹੈ ਜੀ ਭਾਈ ਸਤੀ ਦਾਸ ਜੀ। ਇੱਧਰ ਬੀਬੀਆਂ ਨੇ ਜਦੋਂ ਬੱਚਿਆਂ ਦੇ ਟੋਟੇ ਕਰਵਾ ਕੇ ਝੋਲੀ ਵਿੱਚ ਪਵਾਏ ਸੀਗੇ ਹੱਸਦੇ। ਇਹ ਆ ਜੀ ਬੀਬੀਆਂ ਬੱਚਿਆਂ ਦੇ ਟੋਟੇ ਕਰਵਾ ਝੋਲੀ 'ਚ ਪਵਾ ਰਹੀਆਂ ਨੇ। ਇਹ ਆ ਗਏ ਜੀ ਬੱਚਿਆਂ ਨੂੰ ਨੇਜਿਆਂ ਤੇ ਟੰਗਿਆ ਗਿਆ ਸੀਗਾ। ਇਸ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਟੈਚੂ। ਇਹ ਹੈ ਜੀ ਸਾਰੇ ਲੱਗੇ ਹੋਏ ਸਟੈਚੂ ਤੇ ਇਹਨਾਂ ਦੇ ਪਿਛਲੇ ਪਾਸੇ ਸਟੈਚੂ ਹੈਗਾ ਜੀ ਮਹਾਰਾਜਾ ਰਣਜੀਤ ਸਿੰਘ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ। ਬਹੁਤ ਸੋਹਣਾ ਇੱਥੇ ਬਣਾਇਆ ਹੋਇਆ ਵਾ ਦੇਖਣ ਵਾਸਤੇ ਤੇ ਇੱਕ ਵਾਰ ਮਨ ਜਿਹੜਾ ਵਾ ਉਹ ਖੂਨ ਖੌਲਦਾ ਦੇਖ ਕੇ ਇਹ ਚੀਜ਼ਾਂ ਨੂੰ। ਤੇ ਹੁਣ ਸ਼ਾਮ ਦਾ ਟਾਈਮ ਆ, 8 ਵਜੇ ਦਾ ਟਾਈਮ ਆ ਤੇ ਪਹੁੰਚ ਗਏ ਸੀ ਅਸੀਂ ਇੱਥੇ ਰਿਸ਼ੀਕੇਸ਼। ਇਸ ਪਾਸਿਓਂ ਪਹਿਲੇ ਤੁਹਾਨੂੰ ਮੈਂ ਦਿਖਾ ਕੇ ਆਇਆ ਵਾਂ ਅੰਦਰ ਤੇ ਉੱਪਰ ਦਰਬਾਰ ਸਾਹਿਬ ਆ। ਦਰਬਾਰ ਸਾਹਿਬ ਦੇ ਅਗਲੀ ਵੀਡੀਓ 'ਚ ਅਸੀਂ ਦਰਸ਼ਨ ਕਰਾਂਗੇ ਜਦੋਂ ਅਸੀਂ ਇੱਥੋਂ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਲਈ ਚਾਲੇ ਪਾਵਾਂਗੇ, ਉਦੋਂ ਦਰਸ਼ਨ ਕਰਾਂਗੇ। ਤੇ ਇੱਕ ਆ ਵੀ ਲੱਗਾ ਜੀ, ਇਹ ਵੀ ਤੁਸੀਂ ਰੀਡ ਕਰ ਸਕਦੇ ਹੋ, ਸਿੱਖ ਗੁਰੂ ਪਰਿਵਾਰ, ਇਹਨੂੰ ਤੁਸੀਂ ਰੀਡ ਕਰ ਸਕਦੇ ਹੋ, ਬਹੁਤ ਸੋਹਣੀ ਚੀਜ਼ ਲੱਗੀ ਹੈ ਵੀ। ਤੇ ਇਸ ਪਾਸੇ ਜਦੋਂ ਅੰਦਰ ਆਉਂਦੇ ਹਾਂ ਅਸੀਂ ਤੇ ਰੂਮ ਲੈ ਕੇ, ਇਹ ਨਾਲ ਹੀ ਗਠੜੀ ਘਰ ਵੀ ਆ, ਇੱਥੇ ਤੁਸੀਂ ਗਠੜੀ ਜਮ੍ਹਾਂ ਕਰਵਾ ਸਕਦੇ ਹੋ, ਆਪਣੀ ਕੋਈ ਵੀ ਬੈਗ ਜਮ੍ਹਾਂ ਕਰਵਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਅੱਗੇ ਆ ਜਾਓ ਤੇ ਸਾਹਮਣੇ ਜਿਹੜੀ ਸਰਾਂ ਬਣੀ ਆ, ਇਹ ਵੀ ਸਰਾਵਾਂ ਦੇ ਵਿੱਚ ਤੁਸੀਂ ਹਾਲ ਦੇ ਵਿੱਚ ਵੀ ਆਣ ਕੇ ਰੁਕ ਸਕਦੇ ਆ। ਤੇ ਉਸ ਤੋਂ ਬਾਅਦ ਚਾਰ ਸਾਹਿਬਜ਼ਾਦੇ ਨਿਵਾਸ, ਇਸ ਸਰਾਂ ਦੇ ਵਿੱਚ ਵੀ ਤੁਸੀਂ ਇਹ ਹਾਲ ਨੰਬਰ 1, ਇੱਥੇ ਵੀ ਰੁਕ ਸਕਦੇ ਹੋ। ਤੇ ਸਾਡੇ ਰੂਮ ਜਿਹੜੇ ਆ ਉੱਪਰ ਆ, ਇੱਥੇ ਰੂਮ ਆਪਾਂ ਨੂੰ ਰੂਮ ਦੇ ਦਿੱਤਾ ਬਾਬਾ ਜੀ ਨੇ। ਤੇ ਇੱਧਰ ਆ ਜਾਓ ਜੀ, ਇਸ ਪਾਸੇ ਲੰਗਰ ਹਾਲ, ਤੇ ਇਸ ਪਾਸੇ ਲੰਗਰ ਹਾਲ ਆ, ਲੰਗਰ ਹਾਲ ਵੀ ਮੈਂ ਤੁਹਾਨੂੰ ਦਿਖਾਉਣਾ। ਤੇ ਇਹ ਸਾਹਮਣੇ ਆ ਗਿਆ ਜੀ ਸਾਰਾ, ਇਹ ਸਰਾਵਾਂ ਨੇ ਸਾਰੀਆਂ ਤੇ ਸਰਾਵਾਂ। ਤੇ ਇਹ ਆ ਗਿਆ ਜੀ, ਇਹ ਆ ਗਈ ਜੀ ਭਾਈ ਕਨ੍ਹਈਆ ਜੀ ਦੀ ਸੇਵਾ। ਜਦੋਂ ਭਾਈ ਕਨ੍ਹਈਆ ਜੀ ਦੀ ਸੇਵਾ ਵੇਖ ਕੇ ਵੀ ਭਾਈ ਕਨ੍ਹਈਆ ਜੀ ਦੁਸ਼ਮਣਾਂ ਨੂੰ ਵੀ ਜਲ ਛਕਾਉਂਦੇ ਸੀਗੇ, ਤੇ ਗੁਰੂ ਜੀ ਨੂੰ ਜਾ ਕੇ ਜਦੋਂ ਸ਼ਿਕਾਇਤ ਲਗਾਈ ਗਈ ਕਿ ਭਾਈ ਕਨ੍ਹਈਆ ਜੀ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਨੇ, ਤੇ ਗੁਰੂ ਜੀ ਨੂੰ ਜਦੋਂ ਸਨਮੁਖ ਹੋਏ ਭਾਈ ਕਨ੍ਹਈਆ ਜੀ, ਤਾਂ ਗੁਰੂ ਜੀ ਨੇ ਮੁਸਕਰਾ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਮਲ੍ਹਮ ਪੱਟੀ ਵੀ ਕਰਿਆ ਕਰੋ। ਤੇ ਇਹ ਆ ਜੀ ਭਾਈ ਕਨ੍ਹਈਆ ਜੀ ਦੀ ਸੇਵਾ, ਤੇ ਇਹ ਉਹਨਾਂ ਦੇ ਸਟੈਚੂ ਜਿਹੜੇ ਆ ਇੱਥੇ ਬਾਹਰ ਲਗਾਏ ਹੋਏ ਨੇ। ਅੰਦਰ ਵੀ ਤੁਹਾਨੂੰ ਮੈਂ ਦਿਖਾ ਕੇ ਲਿਆਇਆ। ਤੇ ਇਸ ਪਾਸੇ ਜਿਹੜੀ ਆ ਭਾਈ ਦਿਆਲਾ ਜੀ ਨਿਵਾਸ ਹੈ, ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ ਇਸ ਪਾਸੇ ਵੀ ਕੁਝ ਸਾਹਮਣੇ ਵੀ ਸਰਾਵਾਂ ਹੈਗੀਆਂ ਨੇ, ਸਾਹਮਣੇ ਬਿਲਕੁਲ ਸਰਾਵਾਂ। ਇਸ ਪਾਸੇ ਇਹ ਦੇਖੋ ਪਾਰਕ ਕਿੰਨੀ ਸੋਹਣੀ ਆ। ਰਾਤ ਦਾ ਦ੍ਰਿਸ਼ ਕੋਈ ਏਡਾ ਵਧੀਆ ਨਹੀਂ ਆ।
ਤੇ ਸਵੇਰੇ ਮੈਂ ਤੁਹਾਨੂੰ ਅਗਲੀ ਵੀਡੀਓ ਜਿਹੜੀ ਆ ਉਹਦੇ ਵਿੱਚ ਤੁਹਾਨੂੰ ਦਿਖਾਵਾਂਗਾ ਰਿਸ਼ੀਕੇਸ਼। ਇੱਥੋਂ ਗੁਰਦੁਆਰਾ ਸਾਹਿਬ ਤੋਂ ਸਟਾਰਟ ਕਰਾਂਗੇ ਜਰਨੀ ਗੁਰਦੁਆਰਾ ਗੋਬਿੰਦ ਘਾਟ ਤੱਕ। ਤੇ ਭਾਈ ਕਨ੍ਹਈਆ ਜੀ ਦੇ ਸਟੈਚੂ ਦੇ ਸਾਹਮਣੇ ਆ ਜਾਓ ਤੁਸੀਂ ਇਸ ਪਾਸੇ। ਇੱਧਰ ਆ ਜੀ ਲੰਗਰ ਹਾਲ। ਲੰਗਰ ਹਾਲ ਜਿਹੜਾ ਵਾ ਉਹ ਇਸ ਪਾਸੇ ਆ। ਤੇ ਲੰਗਰ ਪ੍ਰਸ਼ਾਦਾ ਉਸ ਤਰ੍ਹਾਂ ਹੀ ਛਕ ਲਿਆ ਵਾ। ਲੰਗਰ ਪ੍ਰਸ਼ਾਦਾ ਛਕ ਕੇ, ਕਮਰਾ ਲੈ ਕੇ ਤੇ ਗੱਡੀ ਦੀ ਬੁਕਿੰਗ ਕਰਵਾ ਕੇ ਕੱਲ੍ਹ ਵਾਸਤੇ, ਫਿਰ ਅਸੀਂ ਜਿਹੜਾ ਵਾ ਉਹ ਹੁਣ ਮੈਂ ਤੁਹਾਨੂੰ ਵੀਡੀਓ ਰਾਹੀਂ ਇਹ ਚੀਜ਼ ਨੂੰ ਦਿਖਾ ਰਿਹਾ ਵਾਂ। ਇਹ ਆ ਗਿਆ ਜੀ ਇੱਧਰ ਗੁਰੂ ਕੇ ਲੰਗਰ। ਸੰਗਤਾਂ ਜਿਹੜੀਆਂ ਨੇ ਗੁਰੂ ਕੇ ਲੰਗਰ ਜਿਹੜੀਆਂ ਇੱਥੇ ਛਕ ਰਹੀਆਂ ਨੇ। ਇਹ ਹੈ ਜੀ ਗੁਰੂ ਕਾ ਲੰਗਰ ਛਕ ਰਹੀਆਂ ਸੰਗਤਾਂ। ਇਹ ਸੀ ਜੀ ਅੱਜ ਦੀ ਵੀਡੀਓ। ਸ਼ੁਰੂ ਕੀਤੀ ਸੀਗੀ ਹਰਿਦੁਆਰ ਤੋਂ, ਹਰਿਦੁਆਰ ਤੋਂ ਰਿਸ਼ੀਕੇਸ਼ ਤੱਕ। ਤੇ ਬਾਰਿਸ਼ ਨੇ ਅੱਜ ਪੂਰਾ ਦਿਨ ਸਾਡੇ ਨਾਲ ਰਹੀ ਆ ਬਾਰਿਸ਼। ਤੇ ਹੁਣ ਤਕਰੀਬਨ 8 ਵਜੇ ਦਾ ਟਾਈਮ ਹੈਗਾ, ਤਾਂ ਬਾਰਿਸ਼ ਜਿਹੜੀ ਆ ਰੁਕ ਗਈ ਆ। ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਮੈਂ ਦਰਸ਼ਨ ਕਰਵਾਏ ਨੇ ਅੰਦਰੋਂ। ਗੁਰਦੁਆਰਾ ਸਾਹਿਬ ਦੇ ਅਗਲੀ ਵੀਡੀਓ 'ਚ ਦਰਸ਼ਨ ਕਰਵਾਵਾਂਗਾ। ਇੱਥੋਂ ਗੋਬਿੰਦ ਘਾਟ, ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਦਾ ਸਫ਼ਰ ਕਰਾਂਗੇ। ਤੇ ਹੋ ਸਕਦਾ ਵਾ ਵੀ ਤੁਹਾਨੂੰ ਇਸ ਵੀਡੀਓ ਤੋਂ ਬਾਅਦ ਤੁਹਾਨੂੰ ਕਲੋਜ਼ਿੰਗ ਦੀ ਵੀਡੀਓ ਦੇਖਣ ਨੂੰ ਮਿਲ ਜੇ ਜਾਂ ਪਹਿਲੋਂ ਵੀ ਮਿਲ ਸਕਦੀ ਹੈ, ਕਿਉਂਕਿ ਨੈੱਟ ਦੇ ਉੱਪਰ ਬਹੁਤ ਪ੍ਰੋਬਲਮ ਰਹਿੰਦੀ ਹੈ। ਤੇ ਜਦ ਜਿਹੜੀ ਵੀ ਵੀਡੀਓ ਚੜ੍ਹੇਗੀ ਤੁਹਾਨੂੰ ਨਾਲੋਂ ਨਾਲ ਦਿਖਾਈ ਜਾਵਾਂਗੇ, ਜਾਂ ਕਲੋਜ਼ਿੰਗ ਦੀ ਪਹਿਲਾਂ ਆ ਜਾਏਗੀ ਤੇ ਬਾਕੀ ਵੀਡੀਓ ਤੁਹਾਨੂੰ ਬਾਅਦ 'ਚ ਦਿਖਾਈਆਂ ਜਾਣਗੀਆਂ। ਤੇ ਕੋਸ਼ਿਸ਼ ਕਰਾਂਗੇ ਸਾਰੇ ਮਾਨਾ ਵੀ ਹੋ ਕੇ ਆਵਾਂਗੇ, ਬਦਰੀਨਾਥ ਵੀ। ਤੇ ਕਲੋਜ਼ਿੰਗ ਦਾ ਚਾਅ ਵਾ ਵੈਸੇ ਵੀ ਪਹਿਲੀ ਵਾਰ ਕਲੋਜ਼ਿੰਗ ਦੇਖਣੀ ਆ ਇੱਕ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਆ, ਕੱਲ੍ਹ ਦੀ ਵੀਡੀਓ 'ਚ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।